ਫੜੇ ਆ ਦੋ ਜਿਹੜੇ ਨੌਜਵਾਨ, ਕੀ ਮਾਮਲਾ ਸਾਰਾ ਦੱਸੋ ਜੀ।
ਇਹ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਹਰਕਮਲਪ੍ਰੀਤ ਸਿੰਘ ਖੱਖ ਦੀ ਰਹਿਨੁਮਾਈ ਹੇਠ ਔਰ ਡੀਐਸਪੀ ਬਲ ਸਾਹਿਬ ਸਬ ਡਿਵੀਜ਼ਨ ਫਿਲੌਰ ਦੀ ਰਹਿਨੁਮਾਈ ਹੇਠ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਥੋੜ੍ਹੇ ਦਿਨਾਂ ਤੋਂ ਇੱਕ ਨਾ ਚਰਨਜੀਤ ਨਾਮ ਦਾ ਅ, ਜਿਹੜਾ ਬੰਦਾ ਹੈ, ਜੇਲ੍ਹ ਚੋਂ ਆਇਆ। ਇਹਨੇ ਆਉਂਦਿਆਂ ਹੀ ਜਿਹੜਾ ਉਹ ਨਸ਼ੇ ਦਾ ਕਾਰੋਬਾਰ ਸ਼ੁਰੂ ਕਰਤਾ ਆ ਔਰ ਕਾਫੀ ਮਕਦਾਰ 'ਚ ਨਸ਼ਾ ਵੇਚ ਰਿਹਾ। ਜਦੋਂ ਅਸੀਂ ਨਾਕਾਬੰਦੀ ਚੌਂਕੀ ਇੰਚਾਰਜ ਧੁਲੇਤੇ ਨੇ ਕੀਤੀ, ਉੱਥੇ ਇਸ ਸਮੇਤ ਮੋਟਰਸਾਈਕਲ ਜਿਹੜਾ ਉੱਥੇ ਇਹਨੂੰ ਕਾਬੂ ਕੀਤਾ ਸੀ ਤੇ ਇਹਦੀ ਤਲਾਸ਼ੀ ਕਰਨ ਤੇ ਇਹਦੇ ਕੋਲ ਜਿਹੜੀ ਹੈਗੀ ਆ ਦਸ ਗ੍ਰਾਮ ਹੈਰੋਇਨ ਔਰ ਇੱਕ ਸੌ ਪੰਜ ਨਸ਼ੀਲੀਆਂ ਗੋਲੀਆਂ ਜਿਹੜੀਆਂ ਉਹ ਬਰਾਮਦ ਹੋਈਆਂ ਨੇ। ਔਰ ਦੂਸਰਾ ਲੜਕਾ ਜਿਹੜਾ ਅਸ਼ੋਕ ਸੰਧੂ ਆ, ਉਹ ਵੀ ਉਸੇ ਹੀ ਪਿੰਡ ਦਾ ਰਹਿਣ ਵਾਲਾ ਰੁੜਕੇ ਦਾ, ਜਿਹਨੂੰ ਆਪਣੇ ਏਐਸਆਈ ਹਰਪ੍ਰੀਤ ਸਿੰਘ ਨੇ ਨਾਕਾਬੰਦੀ ਕੀਤੀ ਸੀ ਟੱਲੇਵਾਲ, ਜਿੱਥੇ ਉਹ ਚੋਰੀ ਦੇ ਮੋਟਰਸਾਈਕਲ ਸਮੇਤ ਜਿਹੜਾ ਉੱਥੇ ਕਾਬੂ ਆ ਗਿਆ। ਜਦੋਂ ਪੁੱਛਗਿੱਛ ਕੀਤੀ ਤੇ ਉਹ ਪਤਾ ਲੱਗਾ ਕਿ ਮੋਟਰਸਾਈਕਲ ਚੋਰੀ ਦਾ, ਕੋਈ ਕਾਗਜ਼ ਕਾਗਜ਼ ਪੱਤਰ ਨਹੀਂ ਉਹ ਪੇਸ਼ ਕਰ ਸਕਿਆ। ਔਰ ਡੂੰਘਾਈ ਨਾਲ ਜਿਹੜੀ ਤਫਤੀਸ਼ ਕੀਤੀ ਤੇ ਇੱਕ ਮੋਟਰਸਾਈਕਲ ਹੋਰ ਜਿਹੜਾ ਬਰਾਮਦ ਜਿਹੜਾ ਹੋਇਆ ਤੇ ਤਕਰੀਬਨ ਇਹਨਾਂ ਨੇ ਦਸ ਦੇ ਕਰੀਬ ਜਿਹੜੀਆਂ ਵਾਰਦਾਤਾਂ ਮੰਨੀਆਂ ਨੇ, ਜਿਨ੍ਹਾਂ ਚੋਂ ਛੇ ਮੋਬਾਈਲ ਫੋਨ ਵੀ ਜਿਹੜੇ ਖੋਹੇ ਹੋਏ ਸੀ ਉਹ ਵੀ ਬਰਾਮਦ ਕੀਤੇ ਨੇ।
ਕਿੱਥੇ ਦੇ ਰਹਿਣ ਵਾਲੇ ਆ ਜੀ ਇਹ? ਕਿਹੜਾ ਰੁੜਕਾ ਕਿਹੜਾ ਹੈ?
ਇਹ ਰੁੜਕਾ ਖੁਰਦ ਦੇ ਰਹਿਣ ਵਾਲੇ ਆ ਜੀ, ਰੁੜਕਾ ਖੁਰਦ ਦਾ ਨਾਲ ਹੀ ਹੈ ਬੜੇ ਪਿੰਡ ਰੋਡ ਦੇ ਉੱਤੇ ਜੀ।
ਕਿੰਨੇ ਮਾਮਲੇ ਇਹਨਾਂ ਦੇ ਪਹਿਲਾਂ ਦਰਜ ਹੈ ਜੀ? ਦੋਨੇ ਜ਼ਮਾਨਤਾਂ ਤੇ ਆਏ?
ਹਾਂਜੀ, ਇੱਕ ਤੇ ਸੱਤ ਮੁਕੱਦਮੇ ਦਰਜ ਨੇ। ਇਹ ਪਹਿਲਾਂ ਵੀ ਚਰਨਜੀਤ ਸਿੰਘ ਤੇ ਸੱਤ ਮੁਕੱਦਮੇ ਦਰਜ ਨੇ।
ਕਿਹਦੇ ਤੇ ਜੀ?
ਇਹ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਵਿੱਚ ਫੜਿਆ ਗਿਆ ਸੀ, ਪਹਿਲਾਂ ਕਾਫੀ ਬਰਾਮਦਗੀ ਹੋਈ ਸੀ ਇਹਦੇ ਵਿੱਚੋਂ ਤੇ ਹੁਣ ਇਹ ਥੋੜੇ ਦਿਨ ਪਹਿਲਾਂ, ਹਾਲੇ ਅੱਠ ਦਸ ਦਿਨ ਪਹਿਲਾਂ ਜੇਲ੍ਹ ਚੋਂ ਆਇਆ ਸੀ, ਆਉਂਦਿਆਂ ਨੇ ਕਾਰੋਬਾਰ ਸ਼ੁਰੂ ਕਰਤਾ ਹੈ।
ਤੇ ਦੂਸਰੇ ਤੇ ਜੀ?
ਦੂਸਰੇ ਤੇ ਇਹ ਦੋ ਮੁਕੱਦਮੇ ਦਰਜ ਨੇ ਦੂਸਰੇ ਤੇ ਚੋਰੀ ਦੇ, ਪਹਿਲਾਂ ਵੀ ਚੋਰੀ ਦੇ ਕੇਸ 'ਚੋਂ ਆਇਆ ਸੀਗਾ, ਹੁਣ ਦੁਬਾਰਾ ਫੇਰ ਜਿਹੜਾ ਹੁਣ ਨਵਾਂ ਮੁਕੱਦਮਾ ਫੇਰ ਦਰਜ ਕੀਤਾ ਤੇ।
ਹੂੰ, ਜਿਹੜੇ ਕਿੱਥੋਂ ਚੋਰੀ ਕੀਤੇ ਜੀ ਮੋਟਰਸਾਈਕਲ? ਕੋਈ ਅ, ਆਇਆ ਪੁੱਛਗਿੱਛ ਸਾਹਮਣੇ?
ਹਾਂਜੀ, ਇੱਕ ਮੋਟਰਸਾਈਕਲ ਇਹਨੇ ਬੱਸ ਸਟੈਂਡ ਫਗਵਾੜੇ ਤੋਂ ਚੋਰੀ ਕੀਤਾ ਆ, ਇੱਕ ਸਿਟੀ ਦੇ ਵਿੱਚ ਡਾਕਖਾਨਾ ਰੋਡ ਤੋਂ ਇਹਨੇ ਚੋਰੀ ਕੀਤਾ ਸੀਗਾ ਜੀ।
ਸਿਟੀ ਗੁਰਾਇਆ ਤੋਂ ਜੀ, ਫਗਵਾੜਾ ਤੋਂ?
ਨਹੀਂ, ਫਗਵਾੜਾ ਤੋਂ, ਫਗਵਾੜਾ ਤੋਂ।
ਠੀਕ ਹੈ ਜੀ। ਹੁਣ ਕਿੰਨੇ ਦਿਨ ਦਾ ਰਿਮਾਂਡ ਹੈ ਜੀ ਇਹਨਾਂ ਦਾ?
ਹੁਣ ਇਹਨਾਂ ਦਾ ਇੱਕ ਦਿਨ ਦਾ ਰਿਮਾਂਡ ਹੈ ਜੀ ਤੇ ਪੁੱਛਗਿੱਛ ਡੂੰਘਾਈ ਨਾਲ ਕਰ ਰਹੇ ਹਾਂ ਤੇ ਹੋਰ ਵੀ ਜੇ ਕੋਈ ਗੱਲ ਸਾਹਮਣੇ ਆਉਂਦੀ ਤਾਂ ਉਹ ਤਫਤੀਸ਼ ਲਿਆਵਾਂਗੇ ਜੀ।
ਕੰਮ ਕਾਰ ਕੀ ਕਰਦੇ ਜੀ ਇਹ ਦੋਨੇ?
ਇਹ ਤਾਂ ਜਿਹੜਾ ਚਰਨਜੀਤ ਆ, ਇਹ ਤਾਂ ਆਪਣਾ ਕੋਈ ਕੰਮ ਕਾਰ ਨਹੀਂ ਹੈਗਾ, ਇਹ ਤਾਂ ਇਹੀ ਕੰਮ ਹੀ ਕਰਦਾ ਆ, ਜਿਹਦੇ ਖਿਲਾਫ ਸੱਤ ਮੁਕੱਦਮੇ ਦਰਜ ਨੇ। ਦੂਜੇ ਦਾ ਵੀ ਕੋਈ ਆਪਣਾ ਕਾਰੋਬਾਰ ਹੈ ਨਹੀਂ ਹੈ, ਵਿਹਲਾ ਹੀ ਆ ਉਹ ਵੀ, ਉਹ ਵੀ ਚੋਰੀਆਂ ਚਕਾਰੀਆਂ ਜ਼ਿਆਦਾ ਕਰਦਾ ਹੈ, ਖੋਹਾਂ ਕਰਦਾ ਮਾਲਕ।
ਹੂੰ।